ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਟਾਈਮ ਸਵੇਰ ਦਾ, ਆਪਾਂ ਕਰੀਏ ਪ੍ਰਸ਼ਾਦੇ ਪਾਣੀ ਦੀ ਤਿਆਰੀ। ਮੂਲੀਆਂ ਬਰੀਕ ਕਸ਼ ਕਰ ਲਈਆਂ, ਪਿਆਜ਼ ਵੀ ਬਰੀਕ ਕਸ਼ ਕਰ ਲਿਆ, ਮੈਂ ਨਾਲ ਚੀਰ ਲਿਆ ਧਨੀਆ, ਹਰੀਆਂ ਮਿਰਚਾਂ ਦੋ। ਤੇ ਹੁਣ ਮਕਈ ਦੇ ਆਟੇ 'ਚ ਪਾ ਲਿਆ ਸਭ ਕੁਝ। ਤੇ ਹੁਣ ਆਪਾਂ ਲੂਣ ਮਸਾਲਾ ਪਾਈਏ, ਮਕਈ ਦੀਆਂ ਮੂਲੀਆਂ ਵਾਲੀਆਂ ਬਣਾਈਏ ਰੋਟੀਆਂ। ਲਓ ਜੀ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਲ ਦਹੀਂ ਦੇ ਖਾਣੇ ਆ। ਤੇ ਚਲੋ ਜੀ, ਮੂਲੀਆਂ ਬਰੀਕ ਕਸ਼ ਕਰ ਲਈਆਂ, ਪਿਆਜ਼ ਕਰ ਲਿਆ, ਧਨੀਆ ਕੱਟ ਲਿਆ, ਹਰੀਆਂ ਮਿਰਚਾਂ ਤੇ ਬਾਕੀ ਦੂਜਾ ਸਮਾਨ ਦਿੱਤਾ ਪਾ, ਜਵੈਣ ਜਵੂਣ। ਤੇ ਇੱਧਰ ਆਪਾਂ ਨਾ ਥੋੜ੍ਹਾ ਜਿਹਾ ਪਾਣੀ ਗਰਮ ਕਰਦੇ ਆਂ। ਬੜੀ ਠੰਡ, ਬੜੀ ਠੰਡ ਆ, ਹੱਥ ਹੀ ਲਹਿੰਦੇ ਜਾਂਦੇ, ਬਹੁਤ ਠੰਡ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਵਾ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਜਿੱਦਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਇਦਾਂ ਹੀ ਸੋਹਣੇ ਸੋਹਣੇ ਕਮੈਂਟ ਕਰੋ, ਆਪਣਾ ਸਾਥ ਸਪੋਰਟ ਬਣਾਈ ਰੱਖਿਓ। ਬਹੁਤ ਭੈਣਾਂ ਘੱਟ ਵੀਡੀਓ ਵਾਚ ਕਰਦੀਆਂ, ਜਿੰਨੀਆਂ ਭੈਣਾਂ ਦੇ ਮੈਂ ਵੀਡੀਓ ਵੇਹਨੀ ਨਾ, ਕੋਈ ਸਾਥ ਨਹੀਂ ਦਿੰਦਾ। ਚਲੋ ਹੁਣ ਤੇ ਲੋਹੜੀ ਮੇਲਾ ਲੰਘ ਗਿਆ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਸਭ ਭੈਣਾਂ। ਮੈਂ ਕਿਹਾ ਅੱਜ ਫੇਰ ਮੱਕੀ ਵਾਲੇ ਪ੍ਰਸ਼ਾਦੇ ਬਣਾ ਲੈਂਦੇ ਮੂਲੀਆਂ ਵਾਲੇ, ਤੇ ਸ਼ਾਮਾਂ ਨੂੰ ਕੁਛ ਬਣਾਵਾਂਗੇ ਦਾਲ ਸਬਜ਼ੀ। ਘੜੀ ਮੁੜੀ ਕੀ ਇੱਕੋ ਹੀ ਕੰਮ ਕਰੀ ਜਾਣਾ। ਇਹਨੂੰ ਮਾੜਾ ਜਿਹਾ ਮਲ ਕੇ ਨਾ ਆਟੇ ਨੂੰ, ਇਹਨੂੰ ਰੱਖ ਦਿੰਨੇ ਇਕੱਠਾ ਕਰਕੇ। ਫਿਰ ਵਧੀਆ ਹੋ ਜੂ, ਨਾਲੇ ਪਾਣੀ ਕੋਸਾ ਪਾਉਂਦੇ ਆ। ਮੈਂ ਕਦੀ ਕੋਸਾ ਪਾਣੀ ਪਾਇਆ ਤਾਂ ਨਹੀਂ, ਇਹ ਆਟਾ ਵੈਸੇ ਠੰਡੇ ਪਾਣੀ ਨਾਲ ਹੀ ਪੱਕਦਾ ਵਾ। ਪਰ ਮੈਂ ਕਿਹਾ ਚੱਲ ਅੱਜ ਮੈਂ ਮੂਲੀਆਂ ਬਰੀਕ ਪਾਸਿਓਂ ਕੀਤੀਆਂ, ਉਦੋਂ ਮੈਂ ਜਰਾ ਮੋਟੇ ਪਾਸਿਓਂ ਕਰ ਲਈਆਂ। ਤੇ ਉਹ ਮਾੜੀ ਜਿਹੀ ਨਾ ਰੋਟੀ ਫਿਰ ਪਾੜਦੀ ਸੀ। ਬਹੁਤ ਠੰਡ ਵਾ, ਪਰ ਫਿਰ ਵੀ ਠੰਡ ਇੰਨੀ ਹੋਣ ਦੇ ਬਾਵਜੂਦ ਵੀ ਪ੍ਰਸ਼ਾਦਾ ਪਾਣੀ ਤੇ ਲਾਉਣਾ ਹੀ ਪੈਣਾ। ਮੈਂ ਹੁਣ ਰਾਤ ਸ਼ਾਮਾਂ ਨੂੰ ਕੁਛ ਧਰਾਂਗੇ ਦਾਲ ਸਬਜ਼ੀ, ਤੇ ਹੁਣ ਮਿੱਸੇ ਪ੍ਰਸ਼ਾਦੇ ਦਹੀਂ ਦੇ ਨਾਲ ਬਣਾ ਲੈਂਦੇ ਆ। ਜੇ ਚਾਹ ਨਾ ਆਖਣਗੇ ਤੇ ਚਾਹ ਬਣਾਉਣਾ, ਦੋਹਰੀ ਚਾਹ ਤੇ ਜੇ ਬਣਾਉਣੀ ਆ। ਅਜੇ ਤੇ ਟਾਈਮ ਕੁਛ ਨਹੀਂ ਹੋਇਆ, ਪਰ ਮੈਂ ਤਿਆਰੀ ਕਰੀਏ ਪ੍ਰਸ਼ਾਦੇ ਪਾਣੀ ਦੀ। ਇਹਨੂੰ ਮੈਂ ਸਾਰੇ ਨੂੰ ਇਕੱਠਾ ਕਰਕੇ ਨਾ ਏਦਾਂ ਇਹਨੂੰ ਰੱਖ ਦਿੰਦੀ ਹਾਂ। ਇਹ ਆਟਾ ਉਦਾਂ ਬਹੁਤ ਵਧੀਆ, ਠੰਡੇ ਪਾਣੀ ਨਾਲ ਪੱਕਦਾ ਤੇ ਬਹੁਤ ਸੋਹਣੇ ਫੁਲਕੇ ਬਣਦੇ।
ਰੇਟ ਤੇ ਉਹਨਾਂ ਨੇ ਹੁਣ 50 ਕਰਤਾ। ਜਦੋਂ ਸ਼ੁਰੂ 'ਚ ਲਿਆਉਂਦੇ ਹਾਂ, 35 ਰੁਪਈਏ ਸੀਗੀ ਉਦੋਂ। ਬਾਕੀ ਚਲੋ, ਵਧੀਆ ਚੀਜ਼ ਲੈ ਆਓ, ਥੋੜ੍ਹੀ ਲੈ ਆਓ। ਚਲੋ, ਲਓ ਜੀ, ਵੇਖੋ ਆਟਾ ਮੇਰਾ ਮੂਲੀਆਂ ਵਾਲਾ। ਇਹਨਾਂ ਨੂੰ ਹੁਣ ਆਪਾਂ ਬਣਾਉਣੇ ਮੁੜ ਕੇ ਪ੍ਰਸ਼ਾਦੇ। ਗੱਡੀਆਂ ਬੱਚਿਆਂ ਦੀਆਂ ਆਉਣ ਡੈ ਪਈਆਂ ਸਕੂਲ ਵਾਲੀਆਂ। ਪਰਾਤ ਮੈਂ ਸਾਫ਼ ਕਰਦਾ। ਇਹ ਆਟਾ ਹੈਗਾ ਮਕਈ ਦਾ ਹੀ ਆ, ਕਣਕ ਦਾ ਨਹੀਂ ਆ, ਪਰ ਵੈਸੇ ਮੈਂ ਕਿਹਾ ਚੱਲ। ਲਓ ਜੀ, ਫਿਰ ਬਣਾਉਣੇ ਪ੍ਰਸ਼ਾਦੇ। ਇੱਧਰ ਪਾਣੀ ਵੀ ਆਪਣਾ ਭਰਨ ਵਾਲਾ। ਲਓ ਜੀ, ਅਰਖਣ ਤੇ ਲੂਣ ਪਾਤਾ ਕੁੱਟ ਕੇ। ਹੁਣ ਚਾਹ ਦਾ ਮਸਾਲਾ ਪਾ ਦਈਏ, ਥੋੜ੍ਹੀ ਜਿਹੀ ਪਾ ਦਈਏ ਸੁੰਢ। ਹੁਣ ਦੀ ਚਾਹ ਬਣਾਈ, ਹੁਣ ਬਣਾਵਾਂਗੇ 2 ਵਜੇ ਜਾਂ 2:30 ਵਜੇ। ਚਲੋ। ਲਓ ਜੀ, ਪਾਣੀ ਦੀ ਬਾਲਟੀ ਭਰ ਲਈ, ਕਿਉਂਕਿ ਪਾਣੀ ਭਰਿਆ ਹੀ ਵਧੀਆ ਵਾ, ਭਾਂਡਾ ਖਾਲੀ ਨਹੀਂ। ਨਾਲੇ ਤੇ ਵਰਤਣਾ ਸੌਖਾ ਵਾ ਤੇ ਨਾਲੇ ਉਂਝ ਵਾਹਿਗੁਰੂ ਸਤਿਨਾਮ। ਪ੍ਰਸ਼ਾਦੇ ਬਣਾਉਣੇ, ਫਿਰ ਇੱਧਰ ਚਾਹ ਧਰਤੀ ਆ। ਪਾਣੀ ਮੈਂ ਕਿਹਾ ਰਿੱਝ ਜੇ, ਉੱਧਰ ਜੋ ਮਸਾਲਾ ਸਭ ਪਾ ਤਾ, ਇੱਕ ਵਾਰੀ ਚੰਗੀ ਤਰ੍ਹਾਂ ਰਿੱਝ ਜੇ, ਫਿਰ ਚਾਹ ਮਿੱਠਾ ਪਾਉਣੇ। ਇੱਧਰ ਆਟਾ ਅਵੇ ਗੁੰਦ ਬਣਾ ਕੇ ਰੱਖ ਲਿਆ ਮੂਲੀਆਂ ਵਾਲਾ। ਮੈਂ ਕਿਹਾ ਪ੍ਰਸ਼ਾਦੇ ਨਾਲ ਨਾਲ ਤਵਾ ਧਰ ਕੇ ਗਰਮ ਗਰਮ ਲਾਹ ਦਿੰਦੇ ਤੇ ਖਾ ਲੈਣਗੇ। ਤੇ ਆਹ ਆਟਾ ਕੁਛ ਪੈਕਟ ਦੇ ਵਿੱਚੋਂ ਬਚ ਗਿਆ। ਮੈਂ ਕਿਹਾ ਇਹ ਦੋ ਵਾਰੀ ਫੁਲਕੇ ਲਹਿ ਜਾਣੇ, ਹੋਰ ਚਾਰ ਚਾਰ ਜਿਹੜੇ ਬਣਨੇ। ਤੇ ਕੋਈ ਹੁਣ ਭਾਂਡਾ ਛੰਨਾ ਮਾਂਜ ਲਿਆ, ਬਸ ਪ੍ਰਸ਼ਾਦੇ ਬਣਾਉਣੇ ਆ। ਜੋ ਵੀ ਰਾਤ ਦਾਲ ਸਬਜ਼ੀ ਸ਼ਾਮਾਂ ਨੂੰ ਧਰਾਂਗੇ ਹੁਣ। ਬਸ ਜਾਂ ਦਹੀਂ ਨਾਲ ਖਾ ਲਾਂਗੇ ਤੇ ਜਾਂ ਫਿਰ ਚਾਹ ਨਾਲ ਖਾ ਲਾਂਗੇ। ਚਾਹ ਵੀ ਹੋਵੇ ਬਣ ਡਈ, ਦੋਹਰੀ ਚਾਹ। ਅਜੇ ਕੋਈ ਖਾਸ ਟਾਈਮ ਨਹੀਂ ਹੋਇਆ, ਟਾਈਮ ਹੋਇਆ ਵਾ 9:15 ਹੋਏ ਬਸ। ਤੇ ਚਲੋ ਜੀ, ਮਿਲਦੇ ਆਂ ਫਿਰ ਆਪਾਂ, ਬਣੇ ਰਹੋ ਤੁਸੀਂ ਵੀਡੀਓ ਨਾਲ। ਲਓ ਜੀ, ਇੱਧਰ ਆਪਾਂ ਧਰ ਲਿਆ ਤਵਾ ਤੇ ਬਣਾਈਏ ਪ੍ਰਸ਼ਾਦੇ। ਨਾਲ ਨਾਲ ਘੜ ਘੜ ਕੇ ਪ੍ਰਸ਼ਾਦੇ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਏ ਦਾਤਿਆ। ਇਹ ਉਧਰ ਵੀ ਆਪਾਂ ਪ੍ਰਸ਼ਾਦੇ ਬਣਾਏ ਸੀ, ਬਹੁਤ ਸਵਾਦ ਬਣੇ। ਵਾਹਿਗੁਰੂ। ਹੌਲੀ ਹੌਲੀ ਬਣਾਉਣੇ ਆ, ਕੋਈ ਛੇਤੀ ਨਹੀਂ ਕਿ ਉਹ ਟੁੱਟਣ ਫੁੱਟਣ ਨਾ, ਕੰਮ ਰਿਸਕ ਵਾਲਾ ਵਾ ਇਹ। ਲਓ ਜੀ, ਉਹ ਗੱਲ ਹੋਈ ਨਾ, ਸੂਤਰ ਨਹੀਂ ਆਉਂਦੀਆਂ, ਪਰ ਸੂਤਰ ਕਰਾਂਗੇ। ਲਓ ਜੀ, ਵਾਹ, ਇਹਨਾਂ ਨੂੰ ਮੈਂ ਨਾਲ ਅੱਜ ਥੱਪ ਦੇਣੀਆਂ ਵਾ ਇਹ। ਕਿਉਂਕਿ ਆਪਾਂ ਕਮਲਾ ਜਿਹਾ ਕੰਮ ਨਹੀਂ ਕਰਨਾ। ਇਹ ਮੂਲੀ ਵਾਲੀ ਰੋਟੀ ਜਿਹੜੀ ਨਾ, ਪਤਲੀ ਵੀ ਚਾਹੀਦੀ ਹੈ ਨਾ। ਬਾਕੀ ਕੋਈ ਗੱਲ ਨਹੀਂ, ਸਾਰੇ ਬੰਨਿਆਂ ਤੇ ਸਪੋਰਟ ਬੰਦਾ ਨਹੀਂ ਹੁੰਦਾ, ਕਿਸੇ ਨਾ ਕਿਸੇ ਬੰਨੇ ਮਾਰ ਕਿਤੇ ਨਾ ਕਿਤੇ ਖਾ ਹੀ ਜਾਂਦਾ। ਕਿਸੇ ਨੂੰ ਕਾਹੇ ਦੀ ਜਾਚ, ਕਿਸੇ ਨੂੰ ਕਾਹੇ ਦੀ। ਜਿੰਨੀ ਕੁ ਥੱਪੀ ਜਾਂਦੀ ਆਪਾਂ ਥੱਪਦੇ ਆਂ। ਆਲੂ ਵਿਕਣੇ ਆਏ 100 ਦੇ 10 ਕਿਲੋ।
ਆਲੂ 50 ਦੇ 5 ਕਿਲੋ, ਆਲੂ 50 ਦੇ 5 ਕਿਲੋ, 100 ਦੇ 10 ਕਿਲੋ, ਗਾਜਰ 20 ਦੀ ਕਿਲੋ, ਗਾਜਰ 20 ਦੀ ਕਿਲੋ।
ਲਓ ਜੀ, ਏਦਾਂ ਕਰ ਕਰਕੇ ਆਪਾਂ ਬਣਾ ਲਏ ਫੁਲਕੇ। ਮੱਕੀ ਦੀਆਂ ਮੂਲੀ ਵਾਲੀਆਂ ਰੋਟੀਆਂ। ਵਾਹ। ਇਹਨਾਂ ਮੂਲੀਆਂ ਦਾ ਮੈਂ ਪਾਣੀ ਨਹੀਂ ਨਿਚੋੜਿਆ, ਵਿੱਚ ਨਾਲ ਪਾਇਆ ਪਿਆਜ਼, ਕਿਉਂਕਿ ਮੈਂ ਕਿਹਾ ਪਾਣੀ ਤੇ ਨਿਚੋੜ ਕੇ ਤੇ ਤਾਂ ਕਿ ਜੇ ਕਿਸੇ ਦਿਨ ਗੋਭੀ ਵਾਲੇ ਪਰੌਂਠੇ ਪਕਾਉਣੇ ਆ ਕਣਕ ਦੇ। ਆਪਾਂ ਜਦੋਂ ਗੋਭੀ ਆਈ, ਕਦੀ ਪਰੌਂਠੇ ਬਣਾਏ ਨਹੀਂ। ਆਲੂ, ਮੇਥੀ, ਇਹ ਸਾਰੇ ਬਣਾਉਣੇ ਹੁੰਦੇ ਆ। ਭਾਈ ਆਣ ਡਿਆ ਅਮਰੂਦ ਲੈ ਕੇ। ਅਮਰੂਦ ਬਹੁਤ ਮਹਿੰਗੇ ਆਂਦਾ, 70 ਰੁਪਏ ਕਿਲੋ। ਆ ਸਾਡੇ ਲਾਗੋਂ ਭਾਈ ਜਾਂਦਾ ਬਾਜ਼ਾਰ 'ਚ ਰੇਹੜੀ ਲੈ ਕੇ। ਏਦਾਂ ਕਰਕੇ ਨਾ ਇੰਨੀ ਕੁ ਰੋਟੀ ਹੱਥ ਤੇ ਘੜ ਲੈਂਦੇ ਆ ਤੇ ਬਾਕੀ ਆਪਾਂ ਆਹ ਰੋਟੀਆਂ ਫੁੱਲਣ ਡਈਆਂ, ਆਟਾ ਬਹੁਤ ਸੋਹਣਾ ਵਾ ਇਹ। ਪਰ ਫਿਰ ਵੀ ਲਓ ਜੀ। ਇੱਦਾਂ ਮੈਂ ਮਾੜਾ ਜਿਹਾ ਆਪਾਂ ਇਹਨੂੰ ਥੱਪ ਦਾਂਗੇ ਨਾ, ਇਹਦੇ ਨਾਲ ਪਤਲੀ ਹੋ ਜੂਗੀ ਜੀ। ਲਓ ਜੀ, ਏਦਾਂ ਕਰ ਕਰਕੇ ਤੇ ਆਪਾਂ ਫੁਲਕੇ ਬਣਾ ਲਈਏ। ਠੰਡ ਵੀ ਬਹੁਤ ਜ਼ਿਆਦਾ ਆ। ਬੱਲੇ ਬੱਲੇ, ਕੋਈ ਹਿਸਾਬ ਨਹੀਂ। ਇੱਧਰ ਦਹੀਂ ਨਾਲ ਮੱਖਣ, ਉਹ ਦੇਸੀ ਘਿਓ, ਮੱਖਣ ਤੇ ਮਲਾਈ ਹੁਣ ਉਹ ਵੀ ਕੱਢੀ ਬਾਹਰ। ਲਓ ਜੀ, ਇਹਦੇ ਨਾਲ ਪਕਾ ਕੇ ਚੋਪੜ ਕੇ ਤੇ ਚਲੋ। ਵਾਹਿਗੁਰੂ ਸਤਿਨਾਮ। ਕੰਮ ਕਾਰ ਨਹੀਂ ਰੁਕਦੇ, ਠੰਡ ਹੋਣ ਦੇ ਬਾਵਜੂਦ ਵੀ ਕੰਮਾਂ ਕਾਰਾਂ ਵਾਲਿਆਂ ਨੇ ਕੰਮ ਕਾਰ ਕਰਨੇ, ਢਿੱਡ ਰੋਟੀ ਮੰਗਦਾ। ਬਾਕੀ ਗਰੀਬੀ ਸਭ ਤੋਂ ਮਾੜੀ, ਮਹਾਰਾਜ ਕਿਸੇ ਨੂੰ ਦਵੇ ਨਾ ਸੱਚੇ ਪਾਤਸ਼ਾਹ। ਸਭ ਕੋਈ ਆਪਣੇ ਆਪਣੇ ਪਰਿਵਾਰਾਂ 'ਚ ਆਪਣੀ ਕਮਾਉਣ, ਆਪਣੀ ਖਾਣ, ਹਰ ਕਿਸੇ ਨੂੰ ਕੰਮ ਕਾਰ ਮਿਲੇ।
ਜਿੰਨਾ ਕੁ ਆਪਣੀ ਡੱਬੀ 'ਚ ਘਿਓ ਪਊ, ਓਨਾ ਕੁ ਪਾ ਲੈਂਦੇ ਆ। ਚਲੋ ਜੀ। ਲਓ ਜੀ।
ਡੈਡੀ, ਰੋਟੀ ਖਾਣੀ ਤੇ ਖਾ ਲਓ ਉੱਠ ਕੇ।
ਲਓ ਜੀ, ਫਿਰ ਆਪਾਂ ਬਣਾ ਲਈਏ ਪ੍ਰਸ਼ਾਦੇ, ਦਹੀਂ, ਮੱਖਣ।
ਕੂਲਰ ਦੀ ਹੌਲੀ ਜਿਹੀ ਫੜ ਕੇ ਤੇ ਦਹੀਂ ਖਾਓ ਆਪਣਾ।
ਲਓ ਜੀ, ਇਦਾਂ ਕਰ ਕਰਕੇ ਆਪਾਂ ਸਾਰੇ ਪ੍ਰਸ਼ਾਦੇ ਬਣਾ ਲਈਏ ਤੇ ਸਾਰੇ ਜਣੇ ਬੈਠੇ ਸੀਗੇ ਦਹੀਂ ਘਿਓ ਦੇ ਨਾਲ। ਤੇ ਤੁਸੀਂ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਵਾਹਿਗੁਰੂ ਵਾਹਿਗੁਰੂ।
ਪ੍ਰਸ਼ਾਦਾ ਮੂਲੀ ਵਾਲੇ ਮਕਈ ਦੀਆਂ ਰੋਟੀਆਂ, ਨਾਲ ਉੱਤੇ ਦੇਸੀ ਘਿਓ, ਨਾਲ ਆ ਦਹੀਂ, ਵਿੱਚ ਪਾਇਆ ਮਸਾਲਾ ਤੇ ਲਾਲ ਮਿਰਚ। ਨਮਕ ਤਾਂ ਨਹੀਂ ਪਾਇਆ ਵੀ ਮੂਲੀਆਂ ਵਾਲੇ ਰੋਟੀਆਂ ਵਾ ਤੇ ਇਹਨਾਂ 'ਚ ਨਮਕ ਪਾਇਆ ਵਾ। ਤੇ ਆਹ ਸ਼ਹਿਰੀ ਦਾ ਦੁੱਧ, ਆਹ ਦੀ ਰੋਟੀ, ਤਾਂ ਬਸ ਦੋ ਫੁਲਕੇ ਰਹਿ ਗਏ ਆ। ਤੇ ਹੁਣ ਪ੍ਰਸ਼ਾਦਾ ਛਕ ਗਏ। ਤੁਸੀਂ ਵੀ ਛਕੋ, ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ ਪ੍ਰਸ਼ਾਦੇ ਮਿੱਸੇ ਮੂਲੀਆਂ ਵਾਲੇ ਮੱਕੀ ਦੇ। ਤੇ ਗਾਂਹ ਤੋਂ ਆਪਾਂ ਜੇ ਕੋਈ ਇਹਨਾਂ ਦੇ ਵਿੱਚ ਗਲਤੀ ਵਲਤੀ ਹੋਊ, ਹੋਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।